ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਆਪ ਜੀ ਨਾਲ ਸਾਂਝ ਪਾਈਏ। ਸੋ ਬਾਬਾ ਜੀ ਫਰਮਾਉਂਦੇ ਹੁੰਦੇ ਸਨ ਕਿ ਕੇਵਲ ਤੇ ਕੇਵਲ ਇੱਕ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਣਾ ਹੈ ਤੇ ਹੋਰ ਕਿਸੇ ਵੀ ਦੇਹਧਾਰੀ ਨੂੰ ਗੁਰੂ ਨਹੀਂ ਮੰਨਣਾ। ਦਸਾਂ ਪਾਤਸ਼ਾਹੀਆਂ ਤੋਂ ਬਾਅਦ ਗਿਆਰ੍ਹਵੀਂ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਹਨ। ਸੋ ਇਹ ਸਾਰੇ ਦੁਨੀਆ ਦੇ ਸਾਂਝੇ ਗੁਰੂ ਹਨ। ਹੋਇਆ ਇਵੇਂ ਕਿ ਕਾਲੇ ਨੰਗਲ ਤੋਂ ਇੱਕ ਅੰਮ੍ਰਿਤਧਾਰੀ ਬੀਬੀ, ਜਿਹੜੀ ਬਾਣੀ ਅਤੇ ਬਾਣੇ ਦੀ ਬੜੀ ਪ੍ਰੇਮਣ ਸੀ ਅਤੇ ਬੜੇ ਨੇਮ ਨਾਲ ਸਾਰੀ ਮਰਿਆਦਾ ਪੂਰੀ ਕਰਦੀ ਸੀ, ਅਤੇ ਉਸ ਦੀਆਂ ਕੁਝ ਲਾਗੋਂ ਸਹੇਲੀਆਂ ਜਿਹੜੇ ਮਹਾਂਪੁਰਖਾਂ ਸੰਤ ਬਾਬਾ ਜੀ ਦਰ ਬਾਬਾ ਜੀ ਦਰਸ਼ਨ ਕਰਨ ਆਉਂਦੀਆਂ ਅਤੇ ਉਹਨਾਂ ਨੇ ਕੌਤਕ ਉਸ ਨਾਲ ਬਾਬਾ ਜੀ ਦੇ ਸਾਂਝੇ ਕਰਦੇ ਰਹਿਣਾ। ਉਹ ਮਹਾਂਪੁਰਖਾਂ ਨੂੰ ਕਹਿੰਦੀਆਂ ਕਿ ਇਹ ਸਾਡੇ ਗੁਰੂ ਹਨ, ਅਤੇ ਉਹ ਅੰਮ੍ਰਿਤਧਾਰੀ ਬੀਬੀ ਕਹੇ ਕਿ ਮੈਂ ਸਿਰਫ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੀ ਹਾਂ, ਜਿਸ ਵਿੱਚ ਦਸਾਂ ਪਾਤਸ਼ਾਹੀਆਂ ਦੀ ਜੋਤ ਪ੍ਰਕਾਸ਼ਵਾਨ ਹੈ। ਫਿਰ ਵੀ ਇੱਕ ਦਿਨ ਉਹਨਾਂ ਸਹੇਲੀਆਂ ਦੇ ਕਹਿਣ 'ਤੇ ਉਹ ਬਾਬਾ ਜੀ ਦੇ ਦਰਸ਼ਨ ਕਰਨ ਘੁੰਮਣੀ ਆਪ ਜੀ ਦੇ ਡੇਰੇ ਪੁੱਜ ਗਈ। ਮਨ ਵਿੱਚ ਇਹ ਸ਼ੰਕਾ ਰਿਹਾ ਕਿ ਸ਼ਬਦ ਗੁਰੂ ਹੈ ਜਾਂ ਦੇਹਧਾਰੀ ਗੁਰੂ। ਇਹ ਪ੍ਰਸ਼ਨ ਵੀ ਮਨ ਵਿੱਚ ਆਵੇ ਕਿ ਜੇ ਸੱਚਮੁੱਚ ਸੰਤ ਬਾਬਾ ਜੀ ਰੱਬ ਰੂਪ ਬ੍ਰਹਮ ਗਿਆਨੀ ਹਨ ਤਾਂ ਮੇਰੇ ਪ੍ਰਸ਼ਨ ਦਾ ਉੱਤਰ ਜ਼ਰੂਰ ਦੇਣਗੇ। ਜਦੋਂ ਉਹ ਤਿੰਨੇ ਜਾਣੀਆਂ ਡੇਰੇ ਪੁੱਜੀਆਂ ਤਾਂ ਮਹਾਂਪੁਰਖ ਸੰਗਤ ਵਿੱਚ ਬੈਠੇ ਸਨ, ਬਾਣੀ ਦਾ ਪ੍ਰਵਾਹ ਚੱਲ ਰਿਹਾ ਸੀ। ਪਹਿਲਾਂ ਉਹਨਾਂ ਦੋਹਾਂ ਸਹੇਲੀਆਂ ਨੇ ਅੱਗੇ ਹੋ ਕੇ ਬਾਬਾ ਜੀ ਨੂੰ ਨਮਸਕਾਰ ਕੀਤੀ, ਸੰਤ ਚੁੱਪ ਰਹੇ। ਜਦੋਂ ਉਹ ਅੰਮ੍ਰਿਤਧਾਰੀ ਬੀਬੀ ਪ੍ਰੇਮਣ ਜਾ ਕੇ ਬਾਬਾ ਜੀ ਨੂੰ ਨਮਸਕਾਰ ਕਰਨ ਲੱਗੀ ਤਾਂ ਸੰਤਾਂ ਨੇ ਆਪਣੀ ਡਾਂਗ ਅੱਗੇ ਕਰ ਦਿੱਤੀ। ਇੱਕਦਮ ਬਚਨ ਕਰਨ ਲੱਗੇ, ਤੂੰ ਸੱਚੀ ਐ, ਸ਼ਬਦ ਗੁਰੂ ਐ, ਮੈਂ ਤਾਂ ਬਾਬੇ ਨਾਨਕ ਦਾ ਝਾੜੂ ਬਰਦਾਰ ਹਾਂ। ਦਸ ਪਾਤਸ਼ਾਹੀਆਂ ਵੀ ਸ਼ਬਦ ਹੀ ਸਨ। ਗੁਰੂ ਗ੍ਰੰਥ ਸਾਹਿਬ ਸਭ ਸਭ ਸਿੱਖਾਂ ਦਾ ਗੁਰੂ ਹੈ। ਅਕਾਲ ਤਖਤ ਦੇ ਝੰਡੇ ਥੱਲੇ ਜਾਓ, ਜਿਹੜਾ ਅਕਾਲ ਤਖਤ ਨਾਲ ਜੁੜਦਾ ਉਹ ਅਕਾਲ ਨਾਲ ਜੁੜ ਜਾਂਦਾ। ਪਹਿਲਾ ਸ਼ੰਕਾ ਤਾਂ ਉਸ ਬੀਬੀ ਦਾ ਮਨ ਚੋਂ ਦੂਰ ਹੋ ਗਈ, ਪਰ ਉਹਦੇ ਮਨ ਵਿੱਚ ਇੱਕ ਨਵੀਂ ਦੁਬਿਧਾ ਆਣ ਪਈ ਕਿ ਮੈਂ ਵੀ ਸੰਤਾਂ ਕੋਲੋਂ ਸ਼ਬਦ ਪੁੱਛਾਂ ਕਿ ਪਹਿਲਾਂ ਵਾਲਾ ਸ਼ਬਦ ਹੀ ਜਪਾਂ ਜਿਹੜਾ ਪੰਜਾਂ ਪਿਆਰਿਆਂ ਨੇ ਦਿੱਤਾ।
ਉਹ ਸੋਚਣ ਲੱਗੀ ਕਿ ਸੰਤਾਂ ਕੋਲੋਂ ਸ਼ਬਦ ਪੁੱਛਾਂ, ਕਿਰਪਾ ਕਰਨ ਮੇਰਾ ਸ਼ਬਦ ਚੱਲ ਪਏ। ਇਹ ਸੋਚ ਕੇ ਉਹ ਸੰਤਾਂ ਕੋਲ ਜਾ ਕੇ ਬੈਠੀ, ਨਾਮ ਵਾਸਤੇ ਬੇਨਤੀ ਕੀਤੀ ਤੇ ਮਹਾਂਪੁਰਖ ਸੰਤ ਬਾਬਾ ਜੀ ਕਹਿਣ ਲੱਗੇ, ਨਾਮ ਤਾਂ ਤੇ ਤੇਰੇ ਕੋਲ ਪਹਿਲਾਂ ਹੀ ਹੈ, ਤੂੰ ਇਸ ਨੂੰ ਕੁੰਜੀ ਲਾ ਕੇ ਰੱਖਿਆ, ਹੋਰ ਕਿਤਿਓਂ ਸ਼ਬਦ ਨਹੀਂ ਪੁੱਛਣਾ, ਜਿਹੜਾ ਪੰਜਾਂ ਪਿਆਰਿਆਂ ਕੋਲੋਂ ਲਿਆ ਹੈ ਇਹੋ ਹੀ ਜਪਣਾ, ਇਹਦੀ ਝੁੱਟੀ ਲਾਇਆ ਕਰ, ਤੂੰ ਬੰਨ੍ਹ ਕੇ ਰੱਖਿਆ। ਉਸ ਬੀਬੀ ਦੇ ਮਨ ਦੀ ਅੱਜ ਤੋਂ ਪੂਰਨ ਇੱਛਾ ਹੋ ਗਈ, ਸਾਰੇ ਸਵਾਲਾਂ ਦੇ ਜਵਾਬ ਮਿਲ ਗਏ। ਸੰਤਾਂ ਵਿੱਚ ਉਹਦੀ ਸ਼ਰਧਾ ਬਹੁਤ ਵੱਧ ਗਈ। ਅੱਜ ਤੱਕ ਵੀ ਉਹ ਘੁੰਮਣ ਪਾਤਸ਼ਾਹ ਦੇ ਪਿਆਰ ਦੁਲਾਰ ਦੇ ਸੋਹਿਲੇ ਪ੍ਰੀਤ ਨਾਲ ਗਾਉਂਦੀ ਹੈ ਤੇ ਸੰਗਤਾਂ ਵਿੱਚ ਸੇਵਾ ਕਰਦੀ ਹੈ। ਸੋ ਬਾਬਾ ਜੀ ਦਾ ਵੀ ਬਚਨ ਸੀ, ਹੋਰ ਦੁਨੀਆ ਤੇ ਸੰਤ ਮਹਾਤਮਾ ਮਹਾਂਪੁਰਸ਼ ਬ੍ਰਹਮ ਗਿਆਨੀ ਹੋ ਸਕਦੇ ਹਨ, ਪਰ ਕੋਈ ਗੁਰੂ ਨਹੀਂ ਹੋ ਸਕਦਾ। ਗੁਰੂ ਕੇਵਲ ਤੇ ਕੇਵਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ। ਸੋ ਸਾਰੇ ਸਿੱਖਾਂ ਨੂੰ ਉਹਨਾਂ ਦੇ ਅੱਗੇ ਹੀ ਸੀਸ ਨਿਵਾਉਣਾ ਚਾਹੀਦਾ ਹੈ, ਹੋਰ ਕਿਸੇ ਅੱਗੇ ਸਿਰ ਨਹੀਂ ਝੁਕਾਉਣਾ ਚਾਹੀਦਾ। ਸੋ ਨਾਲ ਦੀ ਨਾਲ ਬਾਬਾ ਜੀ ਬਚਨ ਕਰਦੇ ਸਨ ਕਿ ਆਪਾਂ ਸਾਰੇ ਵੈਸ਼ਨੋ ਬਿਰਤੀ ਰੱਖ ਕੇ ਗੁਰੂ ਵਾਲੇ ਬਣ ਕੇ ਗੁਰੂ ਚਰਨਾਂ ਵਿੱਚ ਹਾਜ਼ਰੀਆਂ ਲਵਾ ਕੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।